ਸ਼ਾਖ ਪ੍ਰਵਾਲ ਦੀ ਪਿਸ਼ਟੀ ਯਾਨੀ ਕਿ ਸ਼ਾਖ ਮਰਜਾਨ ਦੀ ਪਿਸ਼ਟੀ ਤਿਆਰ ਹੋ ਰਹੀ ਹੈ ਜੀ। ਸੋ ਇਸ ਨੂੰ ਤਿਆਰ ਕਰਨ ਲਈ ਆਪਾਂ ਗੁਲਾਬਾਂ ਦਾ ਅਰਕ ਤਿੰਨ ਆਤਸ਼ਾ ਯੂਜ਼ ਕਰ ਰਿਹਾ ਮੈਂ। ਔਰ ਕਰਨਾ ਕੀ ਹੈ ਕਿ ਪ੍ਰਵਾਲ ਸ਼ਾਖ ਲੈ ਕੇ ਇਸ ਨੂੰ ਪਹਿਲਾਂ ਨਿੰਬੂ ਦੇ ਰਸ ਦੇ ਵਿੱਚ ਅੱਠ ਘੰਟਿਆਂ ਲਈ ਰੱਖ ਦੇਣਾ। ਫਿਰ ਉਸ ਤੋਂ ਬਾਅਦ ਇਸ ਨੂੰ ਚਾਰ ਪੰਜ ਵਾਰ ਧੋ ਲੈਣਾ ਸਾਫ਼ ਪਾਣੀ ਦੇ ਨਾਲ ਔਰ ਸੁਕਾ ਲੈਣਾ। ਸੁਕਾਉਣ ਤੋਂ ਬਾਅਦ ਇਸ ਦਾ ਪਾਊਡਰ ਤਿਆਰ ਕਰ ਲੈਣਾ ਔਰ ਇੱਕ ਮਜ਼ਬੂਤ ਖਰਲ ਦੇ ਵਿੱਚ ਪਾ ਕੇ ਇਸ ਦੇ ਵਿੱਚ ਗੁਲਾਬਾਂ ਦੇ ਅਰਕ ਦੀ ਕੁਟਾਈ ਕਰਨੀ ਹੈ ਲਗਭਗ ਦੋ ਸੌ ਪੰਜਾਹ ਘੰਟੇ, ਮਿਨੀਮਮ ਅੱਠ ਘੰਟੇ, ਵੱਧ ਤੋਂ ਵੱਧ ਜਿੰਨੀ ਮਰਜ਼ੀ ਕਰ ਲਓ, ਪਰ ਮੈਂ ਦੋ ਸੌ ਪੰਜਾਹ ਘੰਟੇ ਤੋਂ ਲੈ ਕੇ ਤਿੰਨ ਸੌ ਘੰਟੇ ਯਾਨੀ ਕਿ ਪੰਦਰਾਂ ਦਿਨ ਤੋਂ ਲੈ ਕੇ ਵੀਹ ਦਿਨ ਇਸ ਦੀ ਕੁਟਾਈ ਕਰੂੰਗਾ। ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰਵਾਲ ਸ਼ਾਖ ਤਿਆਰ ਹੋ ਜਾਊਗਾ। ਇਹ ਮੈਂ ਜਿਹੜਾ ਯੂਜ਼ ਕਰਦਾ ਕਾਫੀ ਨੁਸਖਿਆਂ ਦੇ ਵਿੱਚ, ਤਕਰੀਬਨ ਮੇਰਾ ਹਰ ਨੁਸਖੇ ਦੇ ਵਿੱਚ ਪ੍ਰਵਾਲ ਸ਼ਾਖ ਯੂਜ਼ ਹੁੰਦਾ ਹੈ। ਇਸ ਦੇ ਜਿਹੜੇ ਫਾਇਦੇ ਹੈਗੇ ਆ, ਬੁਖਾਰਾਂ ਦੇ ਲਈ ਬਹੁਤ ਵਧੀਆ, ਸਰੀਰਕ ਕਮਜ਼ੋਰੀ ਲਈ ਬਹੁਤ ਵਧੀਆ, ਕੈਲਸ਼ੀਅਮ ਦੀ ਕਮੀ ਲਈ, ਡਿਪਰੈਸ਼ਨ ਲਈ, ਐਂਜ਼ਾਈਟੀ ਲਈ, ਹਾਰਟ ਦੀ ਪੈਲਪੀਟੇਸ਼ਨ ਯਾਨੀ ਕਿ ਜਿਨ੍ਹਾਂ ਦੀ ਦਿਲ ਦੀ ਧੜਕਣ ਵੱਧ ਜਾਂਦੀ ਹੈ, ਜਾਂ ਫਿਰ ਜਿਨ੍ਹਾਂ ਨੂੰ ਖਾਂਸੀ ਰਹਿੰਦੀ ਹੈ, ਅਲਸਰ ਰਹਿੰਦੇ ਆ, ਤੇਜ਼ਾਬ ਵੱਧ ਬਣਦਾ, ਅਲਸਰੇਟਿਵ ਕੋਲਾਈਟਿਸ ਹੈਗੀ ਹੈ, ਬਲੀਡਿੰਗ ਪਾਇਲਸ ਦੀ ਸਮੱਸਿਆ ਹੈਗੀ ਹੈ, ਓਸਟੀਓਆਰਥਰਾਈਟਿਸ, ਓਸਟੀਓਪੋਰੋਸਿਸ ਦੀ ਸਮੱਸਿਆ ਹੈਗੀ ਹੈ, ਜਿਨ੍ਹਾਂ ਦੇ ਹੱਡੀਆਂ ਦੇ ਵਿੱਚ ਮਿਨਰਲ ਦੀ ਜਿਹੜੀ ਡੈਂਸਿਟੀ ਹੈਗੀ ਹੈ ਉਹ ਘਟ ਚੁੱਕੀ ਹੈ, ਜਿਨ੍ਹਾਂ ਦੇ ਵਾਲ ਸਫੇਦ ਹੋ ਰਿਹਾ, ਵਾਲ ਝੜ ਰਿਹਾ, ਸਰੀਰ ਦੇ ਵਿੱਚ ਹੀਟ ਮਹਿਸੂਸ ਹੁੰਦੀ ਹੈ, ਬਰਨਿੰਗ ਸੈਂਸੇਸ਼ਨ ਹੈਗੀ ਹੈ, ਚਾਹੇ ਉਹ ਪੈਰਾਂ ਦੀ ਤਲੀਆਂ ਦੇ ਵਿੱਚ ਹੈਗੀ ਹੈ, ਚਾਹੇ ਪੇਟ ਦੇ ਵਿੱਚ ਹੈਗੀ ਹੈ। ਸੋ ਐਦਾਂ ਦੀ ਕਈ ਤਰ੍ਹਾਂ ਦੀ ਸਮੱਸਿਆਵਾਂ ਲਈ ਪ੍ਰਵਾਲ ਸ਼ਾਖ ਦਾ ਯੂਜ਼ ਹੁੰਦਾ ਹੈ। ਪ੍ਰਵਾਲ ਹੁਣ ਪ੍ਰਵਾਲ ਪਿਸ਼ਟੀ ਤਿਆਰ ਕਰਨ ਦੇ ਲਈ ਮੈਂ ਗੁਲਾਬਾਂ ਦਾ ਅਰਕ ਜਿਹੜਾ ਤਿੰਨ ਆਤਸ਼ਾ ਲੈ ਰਿਹਾ। ਤਿੰਨ ਆਤਸ਼ਾ ਦਾ ਮਤਲਬ ਹੁੰਦਾ ਇੱਕ ਵਾਰ ਗੁਲਾਬਾਂ ਦਾ ਅਰਕ ਕੱਢ ਕੇ ਉਸੇ ਕੱਢੇ ਹੋਏ ਗੁਲਾਬਾਂ ਦੇ ਅਰਕ ਨੂੰ ਨਵੇਂ ਗੁਲਾਬਾਂ ਦੇ ਫੁੱਲਾਂ ਦੇ ਵਿੱਚ ਪਾ ਕੇ ਫਿਰ ਤੋਂ ਦੁਬਾਰਾ ਅਰਕ ਕੱਢਣਾ ਹੈ। ਫਿਰ ਜਿਹੜਾ ਅਰਕ ਨਿਕਲੇਗਾ ਉਸ ਨੂੰ ਫਿਰ ਤੋਂ ਨਵੇਂ ਫੁੱਲਾਂ ਦੇ ਵਿੱਚ ਪਾ ਕੇ ਫਿਰ ਤੋਂ ਦੁਬਾਰਾ ਅਰਕ ਕੱਢਣਾ ਹੈ। ਇਸ ਨੂੰ ਤਿੰਨ ਆਰਸ਼ਾ ਕਹਿੰਦੇ ਆ। ਔਰ ਇਹ ਮੈਂ ਪਹਿਲੀ ਵਾਰ ਪ੍ਰਵਾਲ ਸ਼ਾਖ ਤੇ ਪ੍ਰਵਾਲ ਮੋਤੀ ਪਿਸ਼ਟੀ, ਇਹ ਮੈਂ ਤਿੰਨ ਆਸ਼ਾ ਗੁਲਾਬਾਂ ਦੇ ਅਰਕ ਦੇ ਵਿੱਚ ਇਸ ਨੂੰ ਤਿਆਰ ਕਰ ਰਿਹਾ। ਫਾਰਮੇਸੀਆਂ, ਕਈ ਫਾਰਮੇਸੀ ਤੇ ਇਹੋ ਜਿਹੀਆਂ ਹੈਗੀਆਂ ਕਿ ਸਿੱਧਾ ਪੀਸ ਕੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਔਰ ਕਈ ਜਿਹੜੀਆਂ ਫਾਰਮੇਸੀਆਂ ਹੈਗੀਆਂ ਪ੍ਰਵਾਲ ਜੜ ਮਤਲਬ ਵੇਚ ਰਹੀਆਂ ਪ੍ਰਵਾਲ ਸ਼ਾਖ ਦੇ ਨਾਮ ਤੋਂ। ਸੋ ਜੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਧੰਨਵਾਦ ਜੀ।